ਭਾਜੀ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਜਸਕਰਨ ਸਿੰਘ ਹੈ ਜੀ।
ਆ ਜਿਹੜਾ ਰੋਡ ਤੇ ਐਕਸੀਡੈਂਟ ਹੋਇਆ ਭਾਜੀ, ਕੀ ਮਾਮਲਾ ਸਾਰਾ ਇਹ?
ਭਾਜੀ, ਜਿੱਦਾਂ ਅਸੀਂ ਆਲੂ ਵੇਚਣ ਜਾਂਦੇ ਸੀਗੇ ਤੇ ਸਾਡੀਆਂ ਟਰਾਲੀ ਅੱਗੇ ਸੀ, ਇਹ ਪਿੱਛੇ ਸੀਗੇ।
ਹਾਂਜੀ ਹਾਂਜੀ
ਤੇ ਬਾਅਦ ਚ ਸਾਨੂੰ ਰਾਹ ਹੀ ਕੀਰਾਂ ਨੇ ਜਿੱਦਾਂ ਰੋਕ ਰੋਕ ਕੇ ਸਾਨੂੰ ਦੱਸਿਆ, ਕਹਿੰਦੇ ਭਾਜੀ ਪਿੱਛੇ ਐਕਸੀਡੈਂਟ ਹੋ ਗਿਆ।
ਠੀਕ ਹੈ ਜੀ।
ਤੇ ਵੀ ਬੰਦਾ ਤੁਹਾਡੇ ਨਾਲ ਦਾ ਸੀ। ਮੈਂ ਕਿਹਾ ਜੀ ਟਰਾਲੀ ਦਾ ਸੀਗੀ ਸਾਡੇ ਨਾਲ ਦੀ, ਵੀ ਸਾਨੂੰ ਹੁਣ ਪਤਾ ਨਹੀਂ ਹੈਗਾ। ਤੇ ਕਹਿੰਦਾ ਤੁਸੀਂ ਆ ਕੇ ਦੇਖ ਲਓ। ਤੇ ਅਸੀਂ ਸਾਨੂੰ ਬੰਦੇ ਆਏ, ਦੋ ਬੰਦੇ ਲੈਣ ਆਏ, ਕਹਿੰਦੇ ਭਾਜੀ ਇਹ ਟਰਾਲੀ ਐਕਸੀਡੈਂਟ ਹੋ ਗਿਆ ਪਿੱਛੇ, ਤੇ ਇੱਕ ਬੰਦਾ ਮੌਕੇ ਤੇ ਸ਼ਾਇਦ ਐਕਸਪਾਇਰ ਹੋ ਗਿਆ। ਤੇ ਫਿਰ ਅਸੀਂ ਆਏ ਤਾਂ ਦੇਖਿਆ ਤਾਂ ਇੱਥੇ ਤਕਰੀਬਨ ਸਾਨੂੰ ਲੱਗਾ ਵੀ ਇਹ ਕੰਮ ਠੀਕ ਨਹੀਂ।
ਜਿਹੜਾ ਬੰਦਾ ਭਾਜੀ ਮੌਕੇ ਤੇ ਤੁਸੀਂ ਦੱਸ ਰਹੇ ਐਕਸਪਾਇਰ ਹੋ ਗਿਆ, ਉਹ ਟਰੈਕ ਉਹ ਟਰਾਲੀ ਦਾ ਡਰਾਈਵਰ ਸੀਗਾ ਟਰੈਕਟਰ ਦਾ ਜਾਂ ਕੀ ਸੀਗਾ ਭਾਜੀ?
ਨਹੀਂ ਭਾਜੀ, ਉਹ ਨਾਲ ਮਡਗਾਰਡ ਤੇ ਬੈਠਾ ਸੀਗਾ, ਆਲੂ ਵੇਚਣ ਜਾ ਰਿਹਾ ਸੀਗਾ ਜੀ।
ਤੇ ਜਿਹੜੇ ਟਰਾਲੇ ਦੇ ਨਾਲ ਹਾਦਸਾ ਹੋਇਆ ਆ, ਉਹਦੇ ਡਰਾਈਵਰ ਭਾਜੀ ਮੌਕੇ ਤੇ?
ਹਾਂਜੀ, ਉਹ ਜਿੱਦਾਂ ਅਸੀਂ ਜਦੋਂ ਪਹੁੰਚੇ ਆ ਜੀ, ਇੱਥੇ ਕੋਈ ਹੈ ਨਹੀਂ ਸੀਗਾ ਜੀ।
ਉਹਦਾ ਤੇ ਡਰਾਈਵਰ ਭੱਜ ਗਏ ਜੀ?
ਜਿਹੜੇ ਟਰਾਲੀ ਦੇ ਡਰਾਈਵਰ ਸੀ, ਉਹ ਕਿੱਥੇ ਨੇ ਭਾਜੀ?
ਡਰਾਈਵਰ ਭੱਜ ਗਿਆ ਜੀ। ਟਰਾਲੀ ਦੇ ਡਰਾਈਵਰ ਤਾਂ ਹੈਗੇ ਆ ਭਾਜੀ ਆ ਆ
ਤੇ ਉਨ- ਉਹਨਾਂ ਦੇ ਨਾਲ ਇਹ ਕੈਲੰਡਰ ਟਾਈਪ ਬੰਦਾ ਬੈਠਾ ਸੀਗਾ?
ਪਿਲੀਅਨ ਟਾਈਪ ਹੀ, ਜਿੱਦਾਂ ਮਰਗਾੜ ਤੇ ਬੈਠ ਜਾਂਦੇ ਨਾਲ।
ਤੁਸੀਂ ਪੁਲਿਸ ਨੂੰ ਇਨਫੋਰਮ ਕੀਤੀ ਭਾਜੀ ਇੱਥੇ ਕਿਸੇ ਨੂੰ?
ਠੀਕ ਹੈ ਜੀ।
ਭਾਈ ਫੋਨ ਕਰ ਰਹੇ ਆ, ਉਹ ਨਹੀਂ ਆ ਰਿਹਾ ਨਾ ਫੋਨ ਚੱਕਦੇ।
ਕਿੰਨੀ ਦੇਰ ਹੋ ਗਈ ਭਾਜੀ ਪੁਲਿਸ ਨੂੰ ਇਨਫੋਰਮ ਕੀਤੇ ਹੋਏ?
ਕੋਈ ਅੱਧਾ ਘੰਟੇ ਤੋਂ ਉੱਪਰ ਹੋ ਗਿਆ।
ਹਜੇ ਤੱਕ ਕੋਈ ਪੁਲਿਸ ਇਨਫੋਰਮ ਬੰਦਾ ਨਹੀਂ ਆਇਆ।
ਨਹੀਂ ਚੱਕੇ ਨਹੀਂ ਰਹੇ, ਨਾ ਨੰਬਰ ਲੱਗ ਰਿਹਾ।
ਇਹਨਾਂ ਇਹਨਾਂ ਵਿੱਚ ਭਾਜੀ ਗਲਤੀ ਕਿਹਦੀ ਆ, ਟਰਾਲੀ ਵਾਲੇ ਦੀ ਜਾਂ ਆਪਣੇ ਟ- ਟਰਾਲੇ ਵਾਲੇ?
ਭਾਜੀ ਟਰੱਕ ਵਾਲੇ ਦੀ ਆ ਖਾਸ, ਪਿੱਛੋਂ ਠੋਕਿਆ ਗਿਆ ਨਾ, ਟਰਾਲੀ ਤੇ ਜਾ ਰਹੀ ਆ ਮੋਹਰੇ ਦੇਖੋ। ਹੁਣ ਬਾਕੀ ਮੌਕੇ ਤੇ ਜੀ ਅਸੀਂ ਕੁਝ ਦੱਸ ਨਹੀਂ ਸਕਦੇ।
ਹੋ ਗਿਆ ਜੀ ਨਾ
ਇੱਕ ਘੰਟਾ ਹੋਏ ਸਾਨੂੰ ਤਾਂ ਸਾ-
ਹਾਂਜੀ ਮੈਮ।
ਹਾਂਜੀ ਸਰਪੰਚ ਸਾਹਿਬ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਸੀ? ਕੀ ਨਾਮ ਆਪਣਾ?
ਮੇਰਾ ਨਾਮ ਮਨਪ੍ਰੀਤ ਕੌਰ, ਪਿੰਡ ਪ- ਪੰਜੌੜ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ? ਕੀ ਵਾ
ਤੁਸੀਂ ਪੰਜੋੜਾ ਸਰਪੰਚ ਹੋ ਉੱਥੇ ਦੇ?
ਹਾਂਜੀ, ਪਹਿਲਾਂ ਮੌਜੂਦਾ ਸਰਪੰਚ ਦੋ ਹਜ਼ਾਰ ਚੌਵੀ ਤੱਕ।
ਤੇ ਜਿਹੜਾ ਇਹ ਹਾਦਸਾ ਹੋਇਆ ਆ, ਕੀ ਕਾਰਨ ਹੈ ਸਾਰਾ ਹਾਦਸੇ ਦਾ?
ਸਰ, ਸਾਨੂੰ ਹਾਦਸੇ ਬਾਰੇ ਤਾਂ ਸਿਰਫ ਬੇਟੇ ਨੇ ਡਰਦੇ ਜਿਹਦਾ ਉਹਦਾ ਉਹ ਤੋਂ ਗੱਲ ਨਹੀਂ ਸੀ ਹੋ ਰਹੀ, ਜਦੋਂ ਉਹਨੇ ਸਿਰਫ ਇੱਕ ਸਕਿੰਟ ਵਾਸਤੇ ਫੋਨ ਕੀਤਾ ਕਿ ਸਾਡਾ ਐਕਸੀਡੈਂਟ ਹੋ ਗਿਆ ਮੰਮਾ, ਆ ਅੰਕਲ ਡਿੱਗ ਪਏ ਉੱਪਰ, ਅੰਕਲ ਦੀ ਪਤਾ ਨਹੀਂ ਡੈਥ ਹੋ ਗਈ। ਉਹਨੇ ਫੋਨ ਕੱਟ ਦਿੱਤਾ। ਅਸੀਂ ਤਾਂ ਬਸ ਏਦਾਂ ਹੀ ਗੱਡੀਆਂ ਲੈ ਕੇ ਭੱਜ ਆਏ ਆ। ਸਰ, ਸਾਨੂੰ ਕੋਈ ਪਤਾ ਨਹੀਂ।
ਤੇ ਜਿਨ੍ਹਾਂ ਦੀ ਮੌਕੇ ਤੇ ਡੈਥ ਜਿਨ੍ਹਾਂ ਦੀ ਮੌਕੇ ਤੇ ਡੈਥ ਹੋਈ, ਉਹ ਵੀ ਤੁਹਾਡੇ ਪਿੰਡ ਦੇ ਹੀ ਰਹਿਣ ਵਾਲੇ ਆ?
ਉਹ ਵੀ ਹਾਂਜੀ, ਪਜੌੜਾ ਦੀਆਂ ਤਿੰਨੇ ਟਰਾਲੀਆਂ ਪਜੌੜਾ ਦੀਆਂ ਸੀ ਜਿਹੜੀਆਂ ਆਲੂ ਵਾਲੀਆਂ।
ਕੀ ਨਾ
ਤੁਹਾਡੇ ਕੀ ਲੱਗਦੇ ਸੀ ਭਾਜੀ?
ਮ- ਮੇਰਾ ਭਰਾ ਆ, ਮੇਰੇ ਤਾਏ ਦਾ ਮੁੰਡਾ ਆ। ਤੇ ਇੱਕ ਘੰਟਾ ਮੈਂ ਮੈਂ ਫਿਲੌਰ ਤੋਂ ਹੋ ਕੇ, ਜਲੰਧਰੋਂ ਹੋ ਕੇ ਮੈਂ ਜਲੰਧਰ ਪਹੁੰਚਿਆ, ਫੇਰ ਮੈਂ ਆ ਗਿਆ ਮੁੜ ਕੇ। ਤੇ ਇੱਕ ਘੰਟੇ ਬਾਅਦ ਇਹ ਆਈ ਆ ਪੁਲਿਸ, ਤੇ ਇੱਕ ਘੰਟੇ ਬਾਅਦ ਐਂਬੂਲੈਂਸ ਅਜੇ ਤੱਕ ਨਹੀਂ ਆਈ ਹੈਗੀ।
ਭਾਜੀ ਜਿਨ੍ਹਾਂ ਦੀ ਬੋ-
ਮੈਂ ਫੋਨ ਕਰੀ ਜਾਂਦਾ ਉਸਲੇ ਦਾ, ਉਹ ਬਿਜੀ ਕਰੀ ਜਾਂਦੇ, ਬਿਜੀ ਫੋਨ ਕਰੀ ਜਾਂਦੇ ਆ, ਨਾ ਚੱਕਦੇ ਆ ਫੋਨ, ਨਾ ਸੁਣਦੇ ਆ ਫੋਨ।
ਭਾਜੀ, ਜਿਨ੍ਹਾਂ ਦੀ ਬੋਡੀ ਪਈ ਆ, ਉਹ ਕੀ ਲੱਗਦੇ ਆ ਤੁਹਾਡੇ?
ਉਹ ਮੇਰੇ ਬ੍ਰਦਰ ਆ, ਤਾਇਆ ਜੀ ਦੇ ਲੜਕੇ ਆ, ਗੁਰਮੇਲ ਸਿੰਘ।
ਕੀ ਕੀ ਨਾਮ ਆ ਉਹਨਾਂ ਦਾ? ਕਿ- ਕਿੱਥੇ ਦੇ ਰਹਿਣ ਵਾਲੇ ਆ?
ਗੁਰਮੇਲ ਸਿੰਘ ਜੀ ਪ- ਪੰਜੌੜਾ ਪਿੰਡ ਤੋਂ ਆ, ਪੰਜੌੜ ਪਿੰਡ ਤੋਂ।
ਇਹ ਕਿੱਥੋਂ ਕਿੱਥੇ ਜਾ ਰਹੇ ਸੀਗੇ ਇਹ?
ਇਹ ਆਲੂ ਲੈ ਕੇ ਲੁਧਿਆਣੇ ਨੂੰ ਜਾ ਰਹੇ ਸੀ।
ਤੇ ਅਹ, ਜਿਹੜਾ ਹਾਦਸਾ ਹੋਇਆ, ਕਿੰਨਾ ਟਾਈਮ ਹੋ ਗਿਆ, ਤੁਹਾਨੂੰ ਪਤਾ ਲੱਗਾ ਕੁਝ, ਕਿੰਨਾ ਟਾਈਮ ਹੋ ਗਿਆ ਹਾਦਸੇ ਨੂੰ?
ਬੋਲੀ ਕਿੰਨਾ ਟਾਈਮ ਹੋਇਆ ਤੁਸੀਂ? ਇੱਕ ਘੰਟਾ ਹੋ ਗਿਆ, ਘੰਟਾ ਤੋਂ ਡੇਢ ਘੰਟਾ ਹੋ ਗਿਆ। ਇਹ ਆ ਜਾ ਫਿਰ ਤੂੰ।
ਘੰਟੇ ਵਿੱਚ ਅਜੇ ਤੱਕ ਪੁਲਿਸ ਦਾ ਫੋਨ ਪਹੁੰਚੀ ਔਰ ਘੰਟੇ ਵਿੱਚ ਪੁਲਿਸ ਹੁਣ ਪਹੁੰਚੀ ਔਰ ਐਂਬੂਲੈਂਸ ਅਜੇ ਤੱਕ ਨਹੀਂ ਆਈ।
ਇਹ ਇਹ ਮੁੰਡਾ ਨਾਲ ਸੀ, ਇਹ ਨਾਲ ਸੀ, ਇਹਨਾਂ ਗੱਲ ਕਰੋ। ਐਂਬੂਲੈਂਸ ਅਜੇ ਤੱਕ ਨਹੀਂ ਆਈ ਜੀ। ਫੋਨ ਕਰੀ ਜਾਂਦੇ ਵੀ ਜੀ, ਮੈਂ ਵੀ ਰਸਤੇ 'ਚ ਆਉਂਦਾ, ਗੱਡੀ 'ਚ ਕਰੀ ਜਾਂਦਾ ਫੋਨ।
ਇਹ ਜਿਨ੍ਹਾਂ ਦੀ ਬੋਡੀ ਪਈ ਆ, ਉਹ ਡਰਾਈਵਰ ਸੀਗੇ ਜਾਂ ਨਾਲ ਸੀਗੇ ਉਹਨਾਂ ਦੇ?
ਤੇ ਡਰਾਈਵਰ ਨੂੰ ਹਜੇ ਪੁੱਛਿਆ ਨਹੀਂ, ਉਹ ਲੰਮਾ ਪਿਆ ਹੈ, ਉਹਨੂੰ ਕਿਸੇ ਨੇ ਪੁੱਛਿਆ ਨਹੀਂ। ਉਹ ਹੁਣ ਗੱਡੀ ਤੇ ਘੰਟੇ ਬਾਅਦ
ਤੇ ਹਜੇ ਤੱਕ ਕੋਈ ਐਂਬੂਲੈਂਸ ਨਹੀਂ ਆਈ ਹੈਗੀ?
ਭਾਜੀ, ਕੀ ਨਾਮ ਹੈ ਤੁਹਾਡਾ?
ਤਨਵਰਪ੍ਰੀਤ ਸਿੰਘ ਭਾਜੀ।
ਤੇ ਟਰਾਲੀ ਦੇ ਡਰਾਈਵਰ ਤੁਸੀਂ ਆ ਭਾਜੀ?
ਹਾਂਜੀ ਭਾਜੀ।
ਤੇ ਜਿਹੜਾ ਇੱਕ ਬੰਦੇ ਤੁਹਾਡਾ ਐਕਸੀਡੈਂਟ ਹੋਇਆ ਇੱਥੇ, ਬੰਦਾ ਇੱਕ ਸੜਕ ਦੇ ਉੱਪਰ ਲੰਮਾ ਪਿਆ ਆ, ਤੁਸੀਂ ਦੱਸ ਰਹੇ ਕਿ ਉਹ ਡੈੱਡ ਹੋਇਆ ਆ।
ਹਾਂਜੀ।
ਤੇ ਇਹ ਕੀ ਹਾਦਸਾ ਵਾਪਰਿਆ ਭਾਜੀ?
ਭਾਜੀ, ਜਿੱਦਾਂ ਅਸੀਂ ਜਾਂਦੇ ਪਏ, ਸਾਡੀਆਂ ਤਿੰਨ ਟਰਾਲੀਆਂ ਜਾਂਦੀਆਂ ਪਈਆਂ, ਲਾਈਨ ਸਿਰ ਅਸੀਂ ਤੁਰੇ ਹਾਂ ਤਿੰਨੇ ਹੀ। ਇਹ ਟਰੱਕ ਬੜੀ ਤੇਜ਼ ਪਿੱਛੇ ਆਇਆ, ਮੈਂ ਸੌ ਸਪੀਡ ਨਾਲ ਆਉਣਾ, ਪਿੱਛੋਂ ਭਾਜੀ ਬੈਕ ਤੋਂ ਮਾਰਿਆ, ਟਰਾਲੀ ਲੱਗ ਹੋਈ, ਟਰੈਕਟਰ ਟੁੱਟ ਕੇ ਲੱਗ ਹੋਇਆ ਤੇ ਆ ਫੁੱਟਬਾਲ ਦੇ ਉੱਪਰ ਚੜਿਆ ਟਰੈਕਟਰ ਟੁੱਟ ਕੇ।
ਤੁਸੀਂ ਭਾਜੀ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀਗੇ?
ਅਸੀਂ ਭਾਜੀ ਪਜੌੜਾ ਪਿੰਡ ਤੋਂ ਆ ਰਹੇ ਸੀ ਤੇ ਲੁਧਿਆਣਾ ਜਾ ਰਹੇ ਸੀ ਭਾਜੀ।
ਇਹ ਸਾਰੀ ਟਰਾਲੀ ਆਲੂਆਂ ਨਾਲ ਭਰੀ ਹੋਈ ਸੀ?
ਸਾਰੀਆਂ ਆਲੂਆਂ, ਤਿੰਨੇ ਭਾਜੀ ਟਰਾਲੀਆਂ ਸਾਡੀਆਂ ਆਲੂਆਂ ਦੀਆਂ ਸੀਗੀਆਂ ਜੀ।
ਇਹ ਟਰੱਕ ਨੇ ਪਿੱਛੋਂ ਤੁਹਾਨੂੰ ਹਿੱਟ ਕੀਤਾ ਭਾਜੀ?
ਪਿੱਛੋਂ ਮਾਰਿਆ ਭਾਜੀ, ਪਿੱਛੋਂ ਬੈਕ ਸਾਈਡ ਤੋਂ।
ਕੋਈ ਹਾਰਨ ਵਗੈਰਾ ਮਾਰਦਾ ਪਿਆ ਸੀਗਾ ਭਾਜੀ?
ਭਾਜੀ ਕੁਛ ਵੀ ਨਹੀਂ ਵੱਜਾ ਪਿੱਛੋਂ, ਇੰਨੀ ਪਤਾ ਨਹੀਂ ਲੱਗ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੈਂ ਐਸਆਈ ਸਰਨਜੀਤ ਸਿੰਘ, ਥਾਣਾ ਸਿਟੀ ਫਗਵਾੜਾ। ਮੈਂ ਇੱਥੇ ਆਪਣੇ ਮੌਕੇ ਤੇ ਪਹੁੰਚਿਆ ਸੀਗਾ, ਮਤਲਬ ਹੈਗਾ ਇੱਕ ਪੂਨਮ ਹੋਟਲ ਦੇ ਸਾਹਮਣੇ ਸੀਗਾ ਟਰਾਲੀ ਤੇ ਆਪਣਾ ਘੋੜਾ ਟਰਾਲਾ ਜਿਹੜਾ ਐਕਸੀਡੈਂਟ ਹੋਇਆ ਸੀਗਾ।
ਤੇ ਅੱਜ
ਇੱਥੇ ਪਹੁੰਚ ਕੇ ਮੌਕੇ ਤੇ ਦੇਖਿਆ, ਮਤਲਬ ਹੈਗਾ ਐਕਸੀਡੈਂਟ ਭਾਰੀ ਹੋਇਆ ਮਤਲਬ ਹੈਗਾ, ਪਰ ਮੌਕੇ ਤੇ ਸਾਡੇ ਜਿਹੜੇ ਫਾਸਟ ਸੁਰੱਖਿਆ ਸੀਗੇ ਮਤਲਬ ਹੈਗੇ ਆ, ਉਹਨਾਂ ਨੇ ਜਿਹੜੇ ਵੀ ਐਕਸੀਡੈਂਟ ਸੀਗੇ ਸਾਡੇ ਬੰਦੇ ਮਤਲਬ ਹੋਏ ਆ, ਉਹਨਾਂ ਨੂੰ ਹਸਪਤਾਲ ਪਹੁੰਚਾਤਾ ਆ। ਪਰ ਮੈਂ ਇੱਥੋਂ ਹੁਣ ਮੌਕੇ ਤੇ ਜਾ ਕੇ ਦੇਖੂੰਗਾ, ਮਤਲਬ ਹੈਗਾ ਹਸਪਤਾਲ ਜਿੱਦਾਂ ਦੀ ਵੀ ਹੋਊਗੀ ਕਾਰਵਾਈ, ਉਹਨੂੰ ਮੌਕੇ ਦੇ ਦੌਰਾਨ ਮੈਂ ਅਮਲ ਚ ਲਿਆਉਂਗਾ।
ਠੀਕ ਹੈ ਸਰ, ਕੋਈ ਜ- ਇੰਨੀ ਕੁ ਜਾਣਕਾਰੀ ਹੈ ਆਪਣੇ ਕੋਲ ਕਿੰਨੇ ਵਿਅਕਤੀ ਜ਼ਖਮੀ ਹੋਏ ਆ?
ਇਹ ਦੋ ਵਿਅਕਤੀ ਦੱਸਦੇ ਆ, ਕਹਿੰਦੇ ਟਰਾਲੀ ਵਾਲੇ ਜ਼ਖਮੀ ਹੋਏ ਆ ਤੇ ਇੱਕ ਦਾ ਤਾਂ ਦੱਸਣ ਦੇ ਮੁਤਾਬਕ ਮਤਲਬ ਮੈਨੂੰ ਪਤਾ ਲੱਗਾ ਮਤਲਬ ਹੈਗਾ ਵੀ ਡੈਥ ਹੋ ਚੁੱਕੀ ਆ, ਤੇ ਜਿਹੜਾ ਡਰਾਈਵਰ ਚਾਲਕ ਆ ਮਤਲਬ ਹੈਗਾ ਆ ਉਹ ਆਪਣੇ ਵੀ ਉਹ ਵੀ ਹਸਪਤਾਲ ਹੈਗਾ, ਸੀਰੀਅਸ ਆ। ਬਾਕੀ ਹੁਣ ਮੌਕੇ ਤੇ ਦੇਖਿਓ, ਜੋ ਵੀ ਹੈਗਾ ਮੌਕੇ ਮੁਤਾਬਕ ਮੈਂ ਦੇਖ ਕੇ ਹੀ ਮਤਲਬ ਸਾਰੀ ਉਸ ਚੀਜ਼ ਦੀ ਕਾਰਵਾਈ ਅਮਲ ਚ ਲਿਆਉਂਗਾ।
ਠੀਕ ਹੈ ਸਰ, thank you.